ਐਮਐਲਏ ਸਾਹਿਬ ਦੀ ਅਗਵਾਈ 'ਚ ਤੇ ਗੋਗੀਆ ਸਾਹਿਬ ਤੇ ਮਹਿਤਾ ਜੀ ਕੱਲ੍ਹ ਉਦਘਾਟਨ ਕਰਕੇ ਉਹ ਰੋਡ ਸ਼ੁਰੂ ਕਰਾਤੀ ਸੀ, ਉਹ ਰੋਡ ਬਣ ਗਈ ਸਾਰੀ। ਇਸ 'ਚ ਲੁੱਕਲੀਆਂ L&T ਨੇ ਪੱਟੀਆਂ ਸੀ। ਉਸ ਤੋਂ ਪਹਿਲਾਂ ਵੀ ਸੜਕਾਂ ਹਾਲਾਤ ਬਹੁਤ ਖਰਾਬ ਸੀ। ਅੱਜ ਤੋਂ ਲਾ ਲਓ ਤੁਸੀਂ 10-15 ਸਾਲ ਹੋ ਗਏ, ਸੜਕਾਂ ਦਾ ਬਹੁਤ ਬੁਰਾ ਹਾਲ ਸੀ। ਮੇਰਾ ਕੁਛ ਏਰੀਆ ਟੈਲਾਂ ਵਾਲਾ ਹੈ, ਉਦੋਂ ਇੰਨਾ ਬੁਰਾ ਹਾਲ ਹੈ। ਉੱਥੋਂ ਹੀ ਪਹਿਲਾਂ L&T ਨੇ ਪੱਟੀਆਂ, ਫਿਰ ਗੈਸ ਪਾਈਪਲਾਈਨ ਨੇ ਪੱਟੀਆਂ। ਉਹ ਹੁਣ ਇੱਧਰੋਂ ਦੱਬੀ ਵੀ ਹੈ, ਉੱਧਰੋਂ ਦੱਬੀ ਵੀ ਹੈ, ਇੱਕ ਸਾਰੀ ਸੜਕ ਉਹ ਖਰਾਬ ਹੋਈ ਵੀ ਹੈ। ਇਸ ਸੜਕ ਦਾ ਸੁੱਖ ਇਹ ਹੈ ਕਿ 10 ਸਾਲ ਸੜਕ ਕਿੱਥੇ ਨਹੀਂ ਜਾਂਦੀ ਲੋਕਾਂ ਲਈ, ਜਾਏ ਪੱਟਿਆ ਪਟਾਇਆ ਨਾ ਜਾਵੇ। ਚਾਦਰਾਂ ਨਾਲ ਚਾਰ ਦੀਵਾਰੀ ਵੀ ਹੋ ਗਈ ਹੈ, ਉੱਥੇ ਆਪਣਾ ਚਾਰਜਿੰਗ ਬੱਸ ਸਟੈਂਡ ਬਣਨ ਜਾ ਰਿਹਾ ਹੈ। ਕੁਝ ਦਿਨਾਂ ਤੱਕ ਸੀਐਮ ਮਾਨ ਸਾਹਿਬ ਉਹਦਾ ਕਰਨਗੇ, ਨੀਂਹ ਪੱਥਰ ਰੱਖਣਗੇ ਤੇ ਕੰਮ ਉਹ ਵੀ ਜੰਗੀ ਪੱਧਰ ਤੇ ਸਟਾਰਟ ਹੋਇਆ ਪਿਆ। ਕੂੜੇ ਦਾ ਪੱਕਾ ਹੀ ਹੱਲ ਹੋ ਗਿਆ ਜੀ ਉਹ।
ਬੱਸ ਸਟੈਂਡ ਬਣੂਗਾ?
ਇਲੈਕਟ੍ਰੋਨਿਕ ਬੱਸਾਂ ਜੀ, ਬੈਟਰੀ ਵਾਲੀਆਂ ਜੀ।
ਅੱਛਾ, ਉਹ ਬਣੂਗਾ।
ਉਹ ਬਣ ਰਿਹਾ ਬੱਸ ਸਟੈਂਡ ਜੀ ਇੱਧਰ। ਸਰਕਾਰ ਇਹ ਨਲਾਇਕੀਆਂ ਜੀ, ਕੋਈ ਜ਼ਮੀਨੀ ਪੱਧਰ ਨਾਲ ਵੇਖਿਆ ਨਹੀਂ ਉਹਨਾਂ ਨੇ, ਜਿਵੇਂ ਪਾਤੀਆਂ ਪਾਤੀਆਂ ਜੀ। ਉਹੀ ਹਾਲ ਟੈਲਾਂ ਦਾ ਕੀਤਾ, ਸਾਰੇ ਸ਼ਹਿਰ ਹੀ ਟੈਲ ਵਿਛੀ ਵੀ ਹੈ। ਤੁਸੀਂ ਮੇਰੇ ਨਾਲ ਵਾਰਡ ਦੇ ਫਿਰੋ, ਸਕੂਟਰ ਤੋਂ ਦਿਖਾਵਾਂ ਕੀ ਹਾਲ ਟੈਲਾਂ ਦਾ ਹੋਇਆ ਪਿਆ।
ਪਰ ਤੁਹਾਡੇ ਇਲਾਕੇ ਦੇ ਵਿੱਚ ਸਲਮ ਏਰੀਆ ਵੀ ਬਹੁਤ ਹੈ। ਪਿਛਲੇ ਪਾਸੇ ਚਲੇ ਜਾਈਏ, ਛੋਟੇ ਛੋਟੇ ਘਰ ਹੈ, ਛੋਟੀਆਂ ਗਲੀਆਂ, ਉੱਥੇ ਸੀਵਰੇਜ ਦੀ ਇੱਕ ਸਮੱਸਿਆ ਤੇ ਪੀਣ ਵਾਲੇ ਪਾਣੀ ਨੂੰ ਲੈ ਕੇ ਸਮੱਸਿਆ ਰਹਿੰਦੀ ਹੈ।
ਐਮਐਲਏ ਸਾਹਿਬ ਸਾਡੇ ਅਜੀਤਪਾਲ ਸਿੰਘ ਕੋਹਲੀ ਨੇ ਪਹਿਲ ਦੇ ਆਧਾਰ ਤੇ ਉਹ ਜਗ੍ਹਾ ਸਾਡੀ ਬਿਲਕੁਲ ਕੇਦਾਰ ਮੰਦਿਰ ਨਾਲ 600 ਕੁਛ ਗਜ ਜਗ੍ਹਾ ਹੈ।
ਜੀ ਜੀ
ਉਹ ਅਸੀਂ ਧਰਮਸ਼ਾਲਾ ਵਾਸਤੇ ਅਲਾਟਮੈਂਟ ਕਰਾ ਰਹੇ ਹਾਂ, ਉਹ ਹੈਗੀ ਇੰਪਰੂਵਮੈਂਟ ਟਰਸਟ ਦੀ ਜਗ੍ਹਾ।
ਕਿੰਨੇ ਘੰਟੇ ਕੰਮ ਕਰਦੇ ਹੋ ਫਿਰ ਆਪਣੇ ਇਲਾਕੇ ਲਈ?
ਮੈਂ ਤਾਂ ਸਾਰਾ ਦਿਨ ਵਿਹਲੇ ਹੀ ਹੁੰਦਾ, ਇੱਥੇ ਹੀ ਬਾਹਰ 'ਚ ਫਿਰੀ ਜਾਂਦਾ ਸਾਰਾ ਦਿਨ, ਕਦੀ ਕਿੱਥੇ ਕਦੀ ਕਿੱਥੇ।
ਵੀ ਇੱਥੇ ਜਿਹੜੀ ਸਮੱਸਿਆ ਹੁੰਦੀ ਹੈ ਇਹਦੇ ਚ ਪਾ ਦਿੰਦੇ ਆ, ਫਿਰ ਹੱਲ ਕਰਦੇ ਹੋ, ਕਿੰਨੀ ਦੇਰ ਲੱਗ ਜਾਂਦੀ ਹੈ?
ਹਾਂ, ਕੋਈ ਗੱਲ ਨਹੀਂ, ਹਾਂਜੀ। ਤੁਸੀਂ ਇੱਕ ਦਿਨ 15 ਮਿੰਟ 20 ਮਿੰਟ 'ਚ ਕੋਈ ਨਾਲ ਨਾਲ ਹੋ ਜਾਂਦੀ ਹੈ, ਪਰ ਗਰੁੱਪ ਦਾ ਤਾਂ ਚਲੋ ਇਹ ਹੈ, ਲੋਕੀ ਦੁਖੀ ਦਾ ਕਰਨਾ, ਫਿਰ ਵੀ ਚਲੋ ਆਪਾਂ ਨੂੰ ਵਧੀਆ।
ਹਾਂ, ਐਮਸੀ ਸਾਹਿਬ ਕਹਿੰਦੇ ਵੀ ਸਾਰੇ ਦੁੱਖ ਤਕਲੀਫਾਂ ਦੂਰ ਕਰਤੀਆਂ, ਠੀਕ ਕਹਿ ਰਹੇ ਆ?
ਇਹਨਾਂ ਦੇ ਤਾਂ ਬਹੁਤ ਚੰਗੇ ਬੰਦੇ ਆ ਜੀ, ਇਹ ਤਾਂ ਬਹੁਤ ਜਲਦੀ ਕਰਾ ਰਹੇ ਹੈ। ਨਹੀਂ ਕਿਤੇ ਸੜਕਾਂ ਕਿਤੇ ਹੋਰ ਕਿਤੇ ਬਣੀਆਂ, ਇੱਥੇ ਸਾਡੀਆਂ ਬਣ ਰਹੀਆਂ ਪਹਿਲਾਂ ਜੀ।
ਜਲਦੀ ਕਰਾ ਰਹੇ
ਠੀਕ ਹੈ, ਅਸੀਂ ਮਤਲਬ ਠੀਕ ਹੈ, ਕੋਈ ਦਿੱਕਤ ਨਹੀਂ ਆ ਰਹੀ।
ਖੁਸ਼ ਹੋ ਵੋਟ ਦੇ ਕੇ? ਪਸੰਦ ਹੈ ਬੰਦਾ?
ਹਾਂ, ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਜੀ।
Arth TV Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਕੀ ਹਾਲ ਮੇਰੇ ਵਾਰਡ ਦਾ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਵਾਰਡ ਨੰਬਰ 32 ਦੇ ਵਿੱਚ। ਜਾਣਦੇ ਹਾਂ ਇਸ ਵਾਰਡ ਦੇ ਵਿੱਚ ਕੀ ਘਾਟ ਹੈ, ਕਿੱਦਾਂ ਦੇ ਲੋਕ ਸੁੱਖ ਸਹੂਲਤਾਂ ਚਾਹੁੰਦੇ ਆ। ਪਰ ਅਸੀਂ ਜਦੋਂ ਪਹੁੰਚੇ ਹਾਂ, ਮਸ਼ੀਨਾਂ ਲੱਗੀਆਂ ਹੋਈਆਂ, ਸੜਕਾਂ ਪੈ ਰਹੀਆਂ। ਆਓ ਮਾਰਦੇ ਹਾਂ ਇੱਕ ਪੰਛੀ ਝਾਤ।
ਸੋ ਵਾਰਡ ਨੰਬਰ 32 ਦੇ ਵਿੱਚ ਪਹੁੰਚੇ ਆ। ਇੱਥੇ ਆਂਦਿਆਂ ਨੂੰ ਦੇਖਿਆ ਕਿ ਹਰ ਗਲੀ, ਹਰ ਮੁਹੱਲਾ ਤਿਆਰ ਕੀਤਾ ਜਾ ਰਿਹਾ, ਸੜਕਾਂ ਬਣਾਈਆਂ ਜਾ ਰਹੀਆਂ। ਇੱਥੇ ਦੇ ਕੌਂਸਲਰ ਰਣਜੀਤ ਝੰਡੋਕ ਮੇਰੇ ਨਾਲ ਮੌਜੂਦ ਨੇ, ਗੱਲਬਾਤ ਉਹਨਾਂ ਦੇ ਨਾਲ ਕਰ ਲੈਂਦੇ ਆ। ਬਹੁਤ ਬਹੁਤ ਸਵਾਗਤ ਹੈ ਵੀਰੇ।
ਸਤਿ ਸ਼੍ਰੀ ਅਕਾਲ ਜੀ ਅਨੁਰਾਗ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ।
ਨਾ ਨਾ, ਜ਼ਰੂਰੀ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰ ਜੀ।
ਜੀ, ਜਿਹੜੀਆਂ ਵਾਰਡ ਦੀਆਂ ਸਮੱਸਿਆਵਾਂ ਨੇ, ਲੋਕਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਸੀ, ਅਸੀਂ ਆਏ ਹਾਂ ਅੱਜ, ਦੇਖ ਰਹੇ ਹਾਂ ਕਿ ਕੰਮ ਬਹੁਤ ਤੇਜ਼ੀ ਨਾਲ ਚੱਲ ਰਿਹਾ। ਇਹ ਕਿੰਨੀਆਂ ਗਲੀਆਂ ਬਣ ਰਹੀਆਂ, ਕੁਝ ਰਹਿੰਦੀਆਂ ਜਾਂ ਕੋਈ ਖਾਸ ਬਣ ਰਹੀਆਂ?
ਇਹ ਆਪਣਾ ਪੈਂਦਾ ਜੀ, ਹੈ ਆਪਣਾ ਵਾਰਡ ਨੰਬਰ 32 ਮਥੁਰਾ ਕਲੋਨੀ ਪੈਂਦਾ ਵੱਜਦਾ ਹੈ। ਇਹ ਹੈਗਾ ਜਗਦੀਸ਼ ਕਲੋਨੀ।
ਹਾਂ ਹਾਂ
ਇਹਦੇ ਨਾਲ ਪਿੱਛੇ ਲੱਗਦਾ ਰੋਜ਼ ਕਲੋਨੀ। ਰੋਜ਼ ਕਲੋਨੀ ਦਾ ਕੱਲ੍ਹ ਅਸੀਂ ਕੰਮ ਸਟਾਰਟ ਕਰਾਤਾ ਸੀ ਐਮਐਲਏ ਸਾਹਿਬ ਦੀ ਅਗਵਾਈ ਚ ਤੇ ਗੋਗੀਆ ਸਾਹਿਬ ਤੇ ਮਹਿਤਾ ਜੀ। ਕੱਲ੍ਹ ਉਦਘਾਟਨ ਕਰਕੇ ਉਹ ਰੋਡ ਸ਼ੁਰੂ ਕਰਾਤੀ ਸੀ, ਉਹ ਰੋਡ ਬਣ ਗਈ ਸਾਰੀ। ਇਸ 'ਚ ਲੁੱਕ ਵਾਲੀਆਂ ਐਲਐਨਟੀ ਨੇ ਪੱਟੀਆਂ ਸੀ। ਉਸ ਤੋਂ ਪਹਿਲਾਂ ਵੀ ਸੜਕਾਂ ਹਾਲਾਤ ਬਹੁਤ ਖਰਾਬ ਸੀ। ਅੱਜ ਤੋਂ ਲਾ ਲਓ ਤੁਸੀਂ 10-15 ਸਾਲ ਹੋ ਗਏ, ਸੜਕਾਂ ਦਾ ਬਹੁਤ ਬੁਰਾ ਹਾਲ ਸੀ। ਤੇ ਸਾਨੂੰ ਕੌਂਸਲਰ ਬਣੇ ਅਜੇ 6-7 ਮਹੀਨੇ ਹੋਏ ਆ।
ਬਿਲਕੁਲ, ਹਾਂ।
ਤੇ ਮੈंने ਮੁੱਦਾ ਉਹਦੇ ਵਿੱਚ ਵੀ ਚੁੱਕਿਆ, ਆਪਣੀ ਹਾਊਸ ਦੀ ਮੀਟਿੰਗ ਵੀ ਚੁੱਕਿਆ ਕਿ ਸਾਡੀਆਂ ਜਿਹੜੀ ਐਲਐਨਟੀ ਨੇ ਸੜਕਾਂ ਪੱਟੀਆਂ ਵੀ ਉਹ ਨਹੀਂ ਬਣ ਰਹੀਆਂ, ਬਹੁਤ ਬਹੁਤ ਦੁਖੀ ਹੈ। ਪਹਿਲਾਂ ਸੜਕ ਉਂਝ ਖਰਾਬ ਹੀ ਰਹਿੰਦੀਆਂ ਖਾਂਦੀਆਂ, ਐਲਐਨਟੀ ਨੇ ਪੱਟਦੀਆਂ।
ਜੀ ਜੀ
ਤੇ ਉਹ ਮੁੱਦਾ ਚੱਕਿਆ ਐਮਐਲਏ ਸਾਹਿਬ ਨੇ ਪਹਿਲ ਦੇ ਆਧਾਰ ਤੇ ਕਹਿ ਕੇ ਗੋਗੀਆ ਸਾਹਿਬ, ਮੇਅਰ ਸਾਹਿਬ ਨੂੰ, ਇਹ ਰੋਡਾਂ ਦਾ ਆਪਾਂ ਟੈਂਡਰ ਪਾਸ ਕਰਾਇਆ, ਮਤਲਬ ਕਿ ਇਹ ਕੰਮ ਹੁਣ ਸ਼ੁਰੂ ਹੋ ਚੁੱਕਾ ਸਾਰਾ ਜੀ।
ਜੀ ਜੀ ਚਲੋ, ਇਹ ਤਾਂ ਬਹੁਤ ਵਧੀਆ ਜੀ, ਲੋਕਾਂ ਨੂੰ ਵਧੀਆ ਸੜਕ ਮਿਲੂਗੀ। ਅਸੀਂ ਦੇਖ ਹੀ ਰਹੇ ਹਾਂ ਬਣ ਰਹੀ ਹੈ। ਇੱਕ ਵੱਡੀ ਗੱਲ ਇਹ ਹੈ ਕਿ ਇੱਥੇ ਲੁੱਕ ਦੀਆਂ ਸੜਕਾਂ ਬਣ ਰਹੀਆਂ ਹੁਣ ਇਲਾਕੇ ਦੇ ਵਿੱਚ, ਪਹਿਲਾਂ ਟਾਇਲ ਲੱਗ ਜਾਂਦੀ ਸੀ।
ਇਹ ਟਾਇਲ ਇਹ ਸ਼ੁਰੂ ਤੋਂ ਹੀ ਲੁੱਕ ਦੀ ਪਈ ਵੀ ਸੀ ਜੀ।
ਅੱਛਾ।
ਇਹ ਟਾਇਲ ਨਹੀਂ ਸੀ, ਮੈਂ ਤਾਂ ਕਹਿੰਦਾ ਟਾਇਲ ਨਾਲੋਂ ਵਧੀਆ ਲੁੱਕ ਦੀ ਸੜਕ ਹੈਗੀ, ਵਧੀਆ। ਇੱਕ ਤਾਂ ਦੱਬਦੀ ਨਹੀਂ।
ਬਿਲਕੁਲ।
ਮੇਰਾ ਕੁਛ ਏਰੀਆ ਟਾਇਲਾਂ ਵਾਲਾ ਹੈ, ਉਦੋਂ ਇੰਨਾ ਬੁਰਾ ਹਾਲ ਹੈ, ਉੱਥੋਂ ਹੀ ਵਾਲਾ ਐਲਐਨਟੀ ਨੇ ਪੱਟੀਆਂ, ਫਿਰ ਗੈਸ ਪਾਈਪ ਲਾਈਨ ਨੇ ਪੱਟੀਆਂ। ਉਹ ਹੁਣ ਇਧਰੋਂ ਦੱਬੀ ਵੀ ਹੈ, ਉਧਰੋਂ ਦੱਬੀ ਵੀ ਹੈ, ਇੱਕ ਸਾਰੀ ਸੜਕ ਉਹ ਖਰਾਬ ਹੋਈ ਵੀ ਹੈ। ਇਸ ਸੜਕ ਦਾ ਸੁੱਖ ਇਹ ਹੈ ਕਿ 10 ਸਾਲ ਸੜਕ ਕਿੱਥੇ ਨਹੀਂ ਜਾਂਦੀ ਲੁੱਕ ਲਈ, ਜਦੋਂ ਪੱਟਿਆ ਪਟਾਇਆ ਨਾ ਜਾਵੇ, ਇਹ ਜਿਵੇਂ ਉਹਦੀ ਉਹ ਰਹੇਗੀ। ਟਾਇਲਾਂ ਨਾਲੋਂ 100 ਗੁਣਾ ਬਿਹਤਰ ਰੋਡ ਹੈ ਜੀ ਇਹ ਲੁੱਕ ਵਾਲੀ ਜੀ।
ਬਿਲਕੁਲ ਤੁਸੀਂ ਠੀਕ ਕਿਹਾ ਜੀ। ਪਿੱਛੇ ਜੇ ਪਟਿਆਲਾ ਸ਼ਹਿਰ ਸਾਡਾ ਸਾਰਾ ਟਾਈਲਾਂ ਦਾ ਸ਼ਹਿਰ ਬਣ ਗਿਆ ਸੀ, ਪਰ ਹੁਣ ਲੁੱਕ ਦਾ ਫਿਰ ਮੌਸਮ ਆ ਰਿਹਾ, ਮੈਨੂੰ ਲੱਗਦਾ ਲੁੱਕ ਹੁਣ ਪਊਗੀ। ਇੱਕ ਜਿਵੇਂ ਆਪਾਂ ਉੱਤਰਦੇ ਹਾਂ, ਤੁਹਾਡੇ ਵਾਰਡ ਦੀ ਸ਼ੁਰੂਆਤ ਹੁੰਦੀ ਹੈ, ਕੇਦਾਰਨਾਥ ਮੰਦਿਰ ਦੇ ਪਿਛਲੇ ਪਾਸੇ ਇੱਕ ਬਹੁਤ ਵੱਡਾ ਕੂੜੇ ਦਾ ਡੰਪ ਬਣ ਗਿਆ ਸੀ, ਕੀ ਹੁਣ ਵੀ ਹੈ? ਲੋਕ ਉਸ ਤੋਂ ਬੜੇ ਪਰੇਸ਼ਾਨ ਸੀ।
ਨਹੀਂ ਜੀ, 3 ਮਹੀਨੇ ਹੋ ਗਏ ਉਹ ਡੰਪ ਨੂੰ ਚੱਕੇ ਗਏ ਜੀ। ਉਹ ਡੰਪ ਦਾ ਮੁੱਦਾ ਮੈंने ਸਪੈਸ਼ਲ ਉਹ ਵੀ ਮੈंने ਆਪਣੇ ਇਹਦੇ ਹਾਊਸ, ਜਨਰਲ ਹਾਊਸ ਦੀ ਮੀਟਿੰਗ ਚੱਕਿਆ ਸੀ ਕਿ ਲੋਕਾਂ ਦੀ ਆਸਥਾ ਜੁੜੀ ਵੀ ਹੈ ਕੇਦਾਰਨਾਥ ਮੰਦਿਰ ਨਾਲ ਬਹੁਤ। ਮੂਰਤੀ ਬਣਨ ਤੋਂ ਬਾਅਦ ਉਹ ਆਸਥਾ ਬਹੁਤ ਲੋਕਾਂ ਦੀ ਬਣ ਗਈ ਤੇ ਸੰਗਤ ਬਹੁਤ ਆਉਂਦੀ ਹੈ, ਸਮੈਲ ਉੱਡ ਕੇ ਇੱਥੇ ਆਉਂਦੀ ਹੈ, ਜੋ ਮੀਂਹ ਪਵੇ, ਹਨੇਰੀ ਚੱਲੇ, ਕੁਝ ਚੱਲੇ।
ਵੱਧ ਗਈ ਜੀ, ਹਾਂ।
ਉਹ ਸਾਡੇ ਐਮਐਲਏ ਸਾਹਿਬ ਨੇ ਵੀ ਕਿਹਾ, ਕਮਿਸ਼ਨਰ ਸਾਹਿਬ ਨੂੰ, ਮੇਅਰ ਸਾਹਿਬ ਨੂੰ, ਤੇ ਉਹ ਪੱਕਾ ਹੀ ਡੰਪ ਚੱਕਦਾ। ਨਾਲੇ ਖੁਸ਼ੀ ਦੀ ਗੱਲ ਹੋਰ ਹੈ, ਉੱਥੇ ਡੰਪ ਚੱਕਣ ਤੋਂ ਬਾਅਦ ਆ ਇੱਕ ਮਹੀਨੇ ਤੋਂ ਉੱਥੇ ਕੰਮ ਸਟਾਰਟ ਹੋ ਰਿਹਾ ਹੈ। ਇੱਟਾਂ ਵੀ ਗਿਰ ਚੁੱਕੀਆਂ ਉੱਥੇ, ਉਹਨਾਂ ਦੀ ਚਾਦਰਾਂ ਨਾਲ ਚਾਰ ਦੀਵਾਰੀ ਵੀ ਹੋ ਗਈ ਹੈ। ਉੱਥੇ ਆਪਣਾ ਚਾਰਜਿੰਗ ਬੱਸ ਸਟੈਂਡ ਬਣਨ ਜਾ ਰਿਹਾ ਹੈ। ਕੁਝ ਦਿਨਾਂ ਤੱਕ ਸੀਐਮ ਮਾਨ ਸਾਹਿਬ ਉਹਦਾ ਕਰਨਗੇ, ਨੀਂਹ ਪੱਥਰ ਰੱਖਣਗੇ ਤੇ ਕੰਮ ਉਹ ਵੀ ਜੰਗੀ ਪੱਧਰ ਤੇ ਸਟਾਰਟ ਹੋਇਆ ਪਿਆ। ਕੂੜੇ ਦਾ ਪੱਕਾ ਹੀ ਹੱਲ ਹੋ ਗਿਆ ਜੀ ਉਹ।
ਮਤਲਬ ਜਿਹੜੀਆਂ ਬੈਟਰੀ ਨਾਲ ਚੱਲਦੀਆਂ ਸੀ, ਚੱਲਣਗੀਆਂ ਬੱਸਾਂ, ਉਹਨਾਂ ਦਾ ਬੱਸ ਸਟੈਂਡ ਬਣੂਗਾ?
ਇਲੈਕਟ੍ਰੋਨਿਕ ਬੱਸਾਂ ਜੀ, ਬੈਟਰੀ ਵਾਲੀਆਂ ਜੀ।
ਅੱਛਾ, ਉਹ
ਉਹ ਬਣ ਰਿਹਾ ਬੱਸ ਸਟੈਂਡ ਜੀ ਇੱਧਰ।
ਇੱਕ ਤੁਹਾਡੇ ਵਾਰਡ ਦੇ ਵਿੱਚ ਹੋਰ ਸਮੱਸਿਆ ਸੁਣਨ ਨੂੰ ਮਿਲੀ ਹੈ ਜੀ ਕਿ ਜਿਹੜਾ ਸਰਕਾਰੀ ਸਕੂਲ ਹੈ, ਸਰਕਾਰੀ ਸਕੂਲ ਦੇ ਨਾਲ ਜਦੋਂ ਬਾਰਿਸ਼ ਆ ਜਾਂਦੀ ਹੈ ਤਾਂ ਉੱਥੇ ਪਾਣੀ ਬਹੁਤ ਖੜ ਜਾਂਦਾ, ਬੱਚਿਆਂ ਨੂੰ ਦਿੱਕਤ ਆਉਂਦੀ ਹੈ ਜਾਣ ਲਈ ਜਾਂ ਲੋਕਾਂ ਨੂੰ ਦਿੱਕਤ ਆਉਂਦੀ ਹੈ।
ਇਹ ਜਿਹੜੀ ਦਿੱਕਤ ਹੈ ਅੱਜ ਦੀ ਨਹੀਂ ਹੈ, ਸਾਨੂੰ ਵੀ ਇੱਥੇ ਰਹਿੰਦੇ, ਮੈਨੂੰ ਵੀ 25 ਸਾਲ ਤੋਂ ਉੱਪਰ ਹੋ ਗਏ ਇਸ ਕਲੋਨੀ 'ਚ ਰਹਿੰਦੇ। ਇਹ ਜਿਹੜੀ ਦਿੱਕਤ ਹੈ ਅੱਜ ਤੋਂ ਬਹੁਤ ਪੁਰਾਣੀ ਦਿੱਕਤ ਹੈ। ਪਹਿਲੀਆਂ ਸਰਕਾਰਾਂ ਨੇ ਕੋਈ ਸਿਸਟਮ ਨਾਲ ਪੈਪ ਨਹੀਂ ਪਾਇਆ ਸੀਵਰੇਜ ਦਾ।
ਜੀ ਜੀ
ਹੁਣ ਜੇ ਸਾਰਾ ਪੱਟਦਿਆਂ ਦਾ ਖਰਚਾ ਬਹੁਤ ਉਹਦਾ ਜ਼ਿਆਦਾ ਹੈ। ਤੇ ਮੈਨੂੰ ਜਦੋਂ ਵੀ ਪਾਣੀ ਖੜਦਾ, ਮੈਂ ਕੋਸ਼ਿਸ਼ ਕਰਦਾ ਕਿ ਸਾਡੇ ਸੀਵਰਮੈਨ ਹੈਗੇ, ਸਾਡੇ ਜਈ ਸਾਹਿਬ ਹੈਗੇ, ਉਹਨੂੰ ਆਧਾਰ ਫਸਟ ਆਧਾਰ ਤੇ ਪਹਿਲਾਂ ਉਹੀ ਖਲਵਾਉਂਦੇ ਅਸੀਂ ਪਾਣੀ, ਉਹ ਜਿਹੜੇ ਕਿ ਨਿਕਾਸੀ ਨਿਕਲ ਸਕੇ।
ਜੀ।
ਪਹਿਲੀਆਂ ਸਰਕਾਰਾਂ ਨਲਾਇਕੀਆਂ ਜੀ, ਕੋਈ ਜ਼ਮੀਨੀ ਪੱਧਰ ਨਾਲ ਵੇਖਿਆ ਨਹੀਂ ਉਹਨਾਂ ਨੇ, ਜਿਵੇਂ ਪਾਤੀਆਂ ਪਾਤੀਆਂ ਜੀ। ਉਹੀ ਹਾਲ ਟੈਲਾਂ ਦਾ ਕੀਤਾ, ਸਾਰੇ ਸ਼ਹਿਰ ਹੀ ਟੈਲ ਵਿਛੀ ਵੀ ਹੈ। ਤੁਸੀਂ ਮੇਰੇ ਨਾਲ ਵਾਰਡ ਤੇ ਫਿਰੋ ਸਕੂਟਰ ਤੁਹਾਨੂੰ ਦਿਖਾਵਾਂ ਕੀ ਹਾਲ ਟੈਲਾਂ ਦਾ ਹੋਇਆ ਪਿਆ।
ਜੀ, ਆਹ ਟਾਈਲਾਂ ਦੀ ਤਾਂ ਦੇਖੋ ਸਾਰੇ ਸ਼ਹਿਰ 'ਚ ਦਿੱਕਤ ਹੈ, ਤੁਹਾਡੇ ਇਕੱਲੇ ਵਾਰਡ ਦੀ ਦਿੱਕਤ ਨਹੀਂ, ਸਾਰੇ ਸ਼ਹਿਰ ਦੀ ਦਿੱਕਤ ਹੈ।
ਬਹੁਤ ਬਹੁਤ ਨੁਕਸਾਨ ਹੈ ਜੀ।
ਚੰਡੋਕ ਸਾਹਿਬ, ਜਿਸ ਤਰ੍ਹਾਂ ਕਿ ਅਸੀਂ ਦੇਖ ਰਹੇ ਹਾਂ ਹੁਣ ਡਿਵੈਲਪਮੈਂਟ ਹੋ ਰਹੀ ਹੈ, 6-7 ਮਹੀਨੇ ਚਲੋ ਹੋਏ ਆ ਕਾਰਪੋਰੇਸ਼ਨ ਨੂੰ, ਸਾਨੇ ਵੀ ਪ੍ਰੋਗਰਾਮ ਤਾਂ ਹੀ ਸ਼ੁਰੂ ਕੀਤਾ ਵੀ ਹੁਣ ਡਿਵੈਲਪਮੈਂਟ ਦਾ ਕੰਮ ਸ਼ੁਰੂ ਹੋਏਗਾ ਤੇ ਕੋਈ ਵਾਰਡ ਰਹਿ ਗਏ ਹੈ ਉਹਨਾਂ ਦੀ ਅਸੀਂ ਦੁੱਖ ਤਕਲੀਫ ਜਿਹੜੀ ਹੈ ਲੋਕਾਂ ਦੀ ਤੁਹਾਡੇ ਤੱਕ ਜਾਂ ਕਾਰਪੋਰੇਸ਼ਨ ਤੱਕ ਜਾਂ ਐਮਐਲਏ ਸਾਹਿਬ ਤੱਕ ਪਹੁੰਚਾਵਾਂਗੇ, ਸਰਕਾਰ ਤੱਕ ਪਹੁੰਚਾਵਾਂਗੇ।
ਇੱਕ ਖੁਸ਼ੀ ਦੀ ਗੱਲ ਹੋਰ ਵੀ ਹੈ ਕਿ ਰੋਡ ਇੱਕ ਵੱਡੀ ਵੀ ਪਾਸ ਹੋ ਰਹੀ ਹੈ, ਕੇਦਾਰਨਾਥ ਮੰਦਿਰ ਤੋਂ ਸਟਾਰਟ ਹੋ ਕੇ ਉਹ ਆਪਣੀ ਪੂਰੀ ਰੋਡ ਲੁੱਕ ਲਈ ਉਹ ਵੀ ਬਣਨੀ ਹੈ, ਉਹ ਵੀ ਟੈਂਡਰ ਲੱਗ ਚੁੱਕਾ ਉਹਦਾ।
ਜੀ ਜੀ
ਉਹ ਵੀ ਰੋਡ ਮੇਨ ਰੋਡ ਲੁੱਕ ਲਈ ਬਣਨੀ ਹੈ ਜੀ।
ਅੱਛਾ, ਮੇਨ ਰੋਡ ਹੈ ਜਿਹੜੀ।
ਮੈਨੂੰ ਖੁਸ਼ੀ ਕਿ ਲੁੱਕ ਲਈ ਰੋਡ ਬਣੀ ਹੈ, ਕਿੱਥੇ ਨਹੀਂ ਜਾਂਦੀ। ਜਿਹੜੀਆਂ ਰੋਡਾਂ ਬਣੀ ਵੀਆਂ 10-10 12-12 ਸਾਲ ਤੋਂ ਬਣੀਆਂ ਵੀ ਹੈ, 15-15 ਸਾਲ ਹੋ ਗਏ।
ਹਾਂ ਹਾਂ।
ਲੁੱਕ ਲਈ ਰੋਡ ਮੈਂ ਕਹਿੰਦਾ ਘੱਟੋ ਘੱਟ 10-12 ਸਾਲ ਰੋਡ ਨੂੰ ਕੁਛ ਨਹੀਂ ਹੁੰਦਾ, ਟਾਇਲਾਂ ਵਾਲੀ ਤਾਂ ਜਮਾਂ ਹੀ ਨੁਕਸਾਨ ਕਰ ਦੇਣੀ ਹੈ। ਤੇ ਉਹ ਵੀ ਨਵੀਂ ਬਣ ਰਹੀ ਹੈ ਰੋਡ। ਇੱਕ ਗੋਲ ਮੋਟਰ ਨੀਚੇ ਉਤਰਦੇ ਹਾਂ ਆਪਾਂ, ਉਹ ਵੀ ਰੋਡ ਨਵੀਂ ਬਣ ਰਹੀ ਹੈ ਸਾਰੀ ਲੁੱਕ ਲਈ ਜੀ।
ਹਾਂ।
ਤੇ ਇੱਕ ਗੁਰਦੁਆਰੇ ਦੀ ਬੈਕ ਸਾਈਡ ਤੇ ਉਹ ਵੀ ਨਵੀਂ ਰੋਡ ਬਣ ਰਹੀ ਹੈ, ਲੁੱਕ ਲਈ ਬਣ ਰਹੀ ਹੈ ਸਾਰੀ ਜੀ।
ਚਲੋ 32 ਨੰਬਰ ਵਾਰਡ ਮਤਲਬ ਸਾਰਾ ਨਵਾਂ ਹੀ ਬਣ ਰਿਹਾ।
ਨਵਾਂ ਹੀ ਨਵਾਂ ਹੀ।
ਪਰ ਤੁਹਾਡੇ ਇਲਾਕੇ ਦੇ ਵਿੱਚ ਸਲਮ ਏਰੀਆ ਵੀ ਬਹੁਤ ਹੈ, ਪਿਛਲੇ ਪਾਸੇ ਚਲੇ ਜਾਈਏ ਛੋਟੇ ਛੋਟੇ ਘਰ ਹੈ, ਛੋਟੀਆਂ ਗਲੀਆਂ, ਉੱਥੇ ਸੀਵਰੇਜ ਦੀ ਇੱਕ ਸਮੱਸਿਆ ਤੇ ਪੀਣ ਵਾਲੇ ਪਾਣੀ ਨੂੰ ਲੈ ਕੇ ਸਮੱਸਿਆ ਰਹਿੰਦੀ ਹੈ।
ਸੀਵਰ ਤਾਂ ਮੈਂ ਪਹਿਲਾਂ ਹੀ ਕਹਿ ਕੇ ਹਟਿਆ ਕਿ ਇਹ ਪਾਈਪਲਾਈਨ ਅੱਜ ਦੀ ਨਹੀਂ ਬੇਬੀ, 20-20 25-25 ਸਾਲ ਪੁਰਾਣੀ ਪਾਈਪਲਾਈਨ ਪਈ ਵੀ ਹੈ। ਇੱਧਰ ਵੀ ਅਸੀਂ ਕਮਿਸ਼ਨਰ ਸਾਹਿਬ ਨੂੰ ਲਿਖ ਕੇ ਦਿੱਤਾ ਪਿਆ ਕਿ ਜਦ ਇਹਨੂੰ ਪਾਈਪਾਂ ਟੈਲਾਂ ਹੈ, ਰੋਡ ਟੈਲਾਂ ਜੋ ਮਰਜ਼ੀ ਪੱਟ ਲਓ, ਰੋਡ ਖਰਾਬ ਹੋ ਚੁੱਕੀ ਹੈ ਤਾਂ ਇਹਨੂੰ ਪਾ ਕੇ ਜ਼ਿਆਦਾ ਜਾਂ ਪਾਈਪਾਂ ਵੱਡੀਆਂ ਪਾਓ ਜਾਂ ਇਹਦਾ ਕੋਈ ਸਿਸਟਮ ਇਹੀ ਬਣਾਓ, ਕਿਉਂਕਿ ਸਾਨੂੰ ਵੱਧ ਤੋਂ ਵੱਧ ਨੁਕਸਾਨ, ਸਾਡਾ ਏਰੀਆ ਬਹੁਤ ਨੀਵਾਂ ਹੈ।
ਜੀ ਜੀ। ਹੂੰ।
ਨੀਵੇਂ ਏਰੀਆ ਕਰਕੇ ਜਿਹੜੀਆਂ ਮੋਟਰਾਂ ਚੱਲਣਗੀਆਂ ਤਾਂ ਪਾਣੀ ਖਿੱਚਣਗੀਆਂ, ਕੋਈ ਸੜਕਾਂ ਤੋਂ ਆਪਾਂ ਬਹੁਤ ਨੀਵੇਂ ਬੈਠੇ ਹਾਂ।
ਹਾਂ, ਬਿਲਕੁਲ ਬਿਲਕੁਲ ਨਹੀਂ।
ਹੁਣ ਇਹ ਤਾਂ ਨਹੀਂ ਸਾਰੀ ਕਲੋਨੀ ਘਰ ਉੱਪਰ ਚੱਕਦੀ ਆਪਾਂ, ਇਸ ਕਰਕੇ ਥੋੜ੍ਹੀ ਬਹੁਤੀ ਦਿੱਕਤ ਰਹੇਗੀ ਰਹੇਗੀ, ਪਰ ਕੋਸ਼ਿਸ਼ ਨਾਲੋਂ ਨਾਲ ਇਹ ਖਾਲੀ ਹੋ ਜਾਏ।
ਹੂੰ।
ਤੁਸੀਂ ਪੂਰਾ ਮੁਹੱਲਾ ਫਿਰ ਲਓ, ਤੁਹਾਨੂੰ ਕਿੱਥੇ ਸੀਵਰੇਜ ਦਾ ਪਾਣੀ ਨਹੀਂ ਦਿਖੇਗਾ।
ਜੀ। ਵੈਸੇ ਚੰਡੋਕ ਜੀ, ਤੁਹਾਡੇ ਹੋਰ ਕੀ ਪਲਾਨ ਹੈ ਵੀ ਆਪਾਂ ਇਸ ਮੁਹੱਲੇ ਦੇ ਵਿੱਚ ਆਹ ਚੀਜ਼ ਚੇਂਜਸ ਕਰਾਉਣਾ ਚਾਹੁੰਦੇ ਹਾਂ, ਜਿਵੇਂ ਸੜਕਾਂ ਤੁਹਾਡੀਆਂ ਬਣ ਰਹੀਆਂ, ਸੀਵਰੇਜ ਤੁਸੀਂ ਕਹਿ ਰਹੇ ਹੋ ਬਣ ਰਿਹਾ, ਬੱਸ ਸਟੈਂਡ ਨਵਾਂ ਬਣੂਗਾ, ਹੋਰ ਇਸ ਤੋਂ ਇਲਾਵਾ ਮੁਹੱਲਾ ਵਾਸੀਆਂ ਨੂੰ ਜਿਹਦਾ ਫਾਇਦਾ ਹੋਵੇ ਉਹ ਕੀ ਕਰਾਉਣਾ ਚਾਹੁੰਦੇ ਹੋ?
ਪਾਰਕ ਵਾਸਤੇ ਵੀ ਐਮਐਲਏ ਸਾਹਿਬ ਨੇ ਸਾਨੂੰ ਗ੍ਰਾਂਟ ਦਿੱਤੀ ਹੈ, ਉਹ ਵੀ ਪਾਰਕ ਵੀ ਤਿਆਰ ਹੋ ਜਾਣਾ, ਹੋਰ ਬਣਿਆ ਪਿਆ ਜਗਦੀਸ਼ ਕਲੋਨੀ ਪਾਰਕ ਹੋਰ ਵਧੀਆ ਬਣੇਗਾ।
ਹੂੰ।
ਇੱਕ ਆਪਾਂ ਐਮਐਲਏ ਸਾਹਿਬ ਧਰਮਸ਼ਾਲਾ ਬਣਵਾ ਰਹੇ ਹਾਂ ਕੇਦਾਰਨਾਥ ਮੰਦਿਰ ਦੇ ਬਿਲਕੁਲ ਨਾਲ।
ਅੱਛਾ।
ਜਦੋਂ ਸਾਡੇ ਕਾਂਵੜੀਏ ਚੱਲਦਾ ਮੇਲਾ ਚੱਲਦਾ, ਕਾਂਵੜੀਏ ਆਉਂਦੇ ਹਰਿਦੁਆਰ ਤੋਂ, ਉਹਨਾਂ ਵਾਸਤੇ ਰਹਿਣ ਦਾ ਬਹੁਤ ਦਿੱਕਤ ਆਉਂਦੀ ਹੈ, ਕੋਈ ਮੀਂਹ ਆ ਜਾਂਦਾ, ਉਹ ਵੀ ਐਮਐਲਏ ਸਾਹਿਬ ਸਾਡੇ ਅਜੀਤਪਾਲ ਸਿੰਘ ਕੋਹਲੀ ਨੇ ਪਹਿਲ ਦੇ ਆਧਾਰ 'ਤੇ ਉਹ ਜਗ੍ਹਾ ਸਾਡੀ ਬਿਲਕੁਲ ਕੇਦਾਰਨਾਥ ਮੰਦਿਰ ਨਾਲ 600 ਕੁਛ ਗਜ ਜਗ੍ਹਾ, ਉਹ ਅਸੀਂ ਧਰਮਸ਼ਾਲਾ ਵਾਸਤੇ ਅਲਾਟਮੈਂਟ ਕਰਾ ਰਹੇ ਹਾਂ।
ਹੂੰ ਹੂੰ। ਜੀ ਜੀ। ਹੂੰ।
ਉਹ ਹੈਗੀ ਇੰਪਰੂਵਮੈਂਟ ਟਰਸਟ ਦੀ ਜਗ੍ਹਾ, ਉਹਨਾਂ ਤੋਂ ਅਲਾਟਮੈਂਟ ਕਰਾ ਕੇ ਉਹ ਆਪਾਂ ਉਹ ਜਗ੍ਹਾ ਇਹਨਾਂ ਨੂੰ ਦੇ ਦਾਂਗੇ ਮੰਦਿਰ ਵਾਲਿਆਂ ਨੂੰ।
ਜੀ। ਹੂੰ।
ਉਹ ਕਹਿੰਦੇ ਅਸੀਂ ਆਪੇ ਤਿਆਰ ਕਰਾਵਾਂਗੇ ਇਹਨੂੰ, ਸਾਡੇ ਸਤਨਾਮ ਸਿੰਘ ਸੀਜਾ ਜੀ ਹੈਗੇ, ਇਹਨਾਂ ਦਾ ਗਰੁੱਪ ਕਾਫੀ ਵੱਡਾ ਹੈਗਾ।
ਬਿਲਕੁਲ।
ਇਹਨਾਂ ਨੇ ਮੜੀਆਂ 'ਚ ਵੀ ਮੂਰਤੀਆਂ ਬਣਾਈਆਂ, ਦੇਖਿਆ ਤੁਸੀਂ, ਸ਼ਮਸ਼ਾਨ ਘਾਟ 'ਚ ਵੀ ਇਹ ਵੀ ਮੂਰਤੀਆਂ ਬਣਾਈਆਂ।
ਬਿਲਕੁਲ, ਬਹੁਤ ਸੇਵਾ ਕਰਦੇ
ਉਹ ਕਹਿੰਦੇ ਸਾਨੂੰ ਜਗ੍ਹਾ ਦੇ ਦਿਓ, ਜੋ ਤੁਸੀਂ ਫੰਡ ਦਿਓਗੇ ਠੀਕ ਹੈ ਨਾ, ਅਸੀਂ ਆਪ ਇਹਨੂੰ, ਸਾਨੂੰ ਇੱਕ ਨਿਸ਼ਾਨਦੇਹੀ ਲਾ ਕੇ ਦੇ ਦਿਓ, ਤਿਆਰ ਅਸੀਂ ਆਪੇ ਕਰ ਲਾਂਗੇ। ਉਹ ਵੀ ਮਹਾਰਾਜ ਦੀ ਕਿਰਪਾ ਹੋਏਗੀ ਤੇ ਇਸ ਅਗਲੇ ਅਕਤੂਬਰ ਦੇ ਮਹੀਨੇ 'ਚ ਉਹ ਵੀ ਕੰਮ ਫਤਿਹ ਹੋ ਜਾਏਗਾ ਤੇ ਬਹੁਤ ਸੋਹਣਾ ਇਹਨਾਂ ਨੂੰ ਇੱਕ ਧਰਮਸ਼ਾਲਾ ਮਿਲ ਜਾਏਗੀ, ਸੁੱਖ ਦੁੱਖ ਦਾ ਪ੍ਰੋਗਰਾਮ ਕਰਨ ਵਾਸਤੇ, ਕੋਈ ਬਾਹਰੋਂ ਯਾਤਰੀ ਆਉਂਦਾ, ਕੋਈ ਆਉਂਦਾ ਰਹਿਣ ਵਾਸਤੇ, ਵਧੀਆ ਸਿਸਟਮ ਬਣ ਜਾਏਗਾ।
ਚਲੋ, ਇਹ ਤਾਂ ਬਹੁਤ ਵਧੀਆ। ਹੁਣ ਕੁੱਲ ਕਿੰਨੇ ਲੱਖ ਰੁਪਏ ਦਾ ਇੱਥੇ ਪ੍ਰੋਜੈਕਟ ਹੈ ਜਿਹੜਾ ਸੜਕਾਂ ਦਾ ਬਣ ਰਿਹਾ ਹੁਣ?
ਇਹ ਸਾਡਾ 40-50 ਲੱਖ ਰੁਪਏ ਦਾ ਇਹਦਾ ਹੈਗਾ ਸਿਰਫ ਲੁੱਕ ਲੁੱਕ ਦਾ ਜੀ। ਮੇਨ ਜਦੋਂ ਸੜਕਾਂ ਸਾਰੀ ਤੁਹਾਨੂੰ ਮੈਂ ਗਿਣਾਤੀਆਂ। ਉਸ ਤੋਂ ਬਾਅਦ ਸਾਡਾ 15-20 ਲੱਖ ਰੁਪਏ ਟੈਲਾਂ ਦਾ ਹੈ। ਉਹ ਜਿਹੜੀ ਟੈਲ ਇਹ ਸਾਰੀ ਪੱਟ ਕੇ, ਕੁਛ ਏਰੀਆ ਦੀ ਦੱਬ ਚੁੱਕੀ ਹੈ।
ਜੀ ਜੀ
ਉਹਨੂੰ ਪੱਟ ਕੇ ਬਿਲਕੁਲ ਬਰਾਬਰ ਸਿਰ ਰੇਤਾ ਜਾਂ ਮਿੱਟੀ, ਸੀਮੈਂਟ ਜੋ ਵਗੈਰਾ ਬਜਰੀ ਪਾ ਕੇ ਪ੍ਰੋਪਰ ਟੈਲ ਉਹ ਦੁਬਾਰਾ ਲੱਗ ਜਾਏਗੀ, ਆਲੂ ਨਾ ਦੱਬੇ ਉਹ।
ਇਲਾਕਾ ਤੁਹਾਡੇ ਕੋਲ ਬਹੁਤ ਵੱਡਾ ਹੈ ਨਾ, ਰੋਜ਼ ਕਲੋਨੀ ਆ ਗਈ, ਜਗਦੀਸ਼ ਕਲੋਨੀ ਆ ਗਈ, ਇਹ ਵਾਲਾ ਇਲਾਕਾ ਆ ਗਿਆ, ਉਹ ਪਿੱਛੇ ਤੱਕ ਆ ਗਿਆ।
ਇਹ ਸਾਡਾ ਇਲਾਕਾ ਮੇਰਾ ਵੱਡੀ ਨਦੀ ਤੋਂ ਪਹਿਲਾਂ ਟੱਚ ਕਰਦਾ ਜੀ ਤੇ ਛੋਟੀ ਨਦੀ ਤੱਕ ਜਾਂਦਾ ਜੀ।
ਠੀਕ ਹੈ।
ਕੁਝ ਇਲਾਕਾ ਮਹਿਤਾ ਜੀ ਨਾਲ ਟੱਚ ਕਰਦਾ ਗਲੀਆਂ। ਤੇ ਤਕਰੀਬਨ ਮੇਰਾ ਇਹ ਹੈਗਾ 6 ਬੂਥ ਦਾ 12,000 13,000 ਵੋਟ ਦਾ ਸਾਡਾ ਇਹ ਇਲਾਕਾ ਜੀ।
ਬਹੁਤ ਵੱਡਾ ਇਲਾਕਾ।
ਹਾਂਜੀ ਹਾਂਜੀ।
ਕਿੰਨੇ ਘੰਟੇ ਕੰਮ ਕਰਦੇ ਹੋ ਫਿਰ ਆਪਣੇ ਇਲਾਕੇ ਲਈ?
ਮੈਂ ਤਾਂ ਸਾਰਾ ਦਿਨ ਵਿਹਲੇ ਹੀ ਹੁੰਦਾ ਜੀ, ਇੱਥੇ ਹੀ ਬਾਹਰ 'ਚ ਫਿਰੀ ਜਾਂਦਾ ਸਾਰਾ ਦਿਨ, ਕਦੀ ਕਿੱਥੇ ਕਦੀ ਕਿੱਥੇ। ਲੋਕਾਂ ਦੇ ਕੰਮ। ਅੱਛਾ, ਮੈਂ ਤਾਂ ਸਟੈਂਪ ਵੀ ਸਕੂਟਰ 'ਚ ਰੱਖੀ ਵੀ ਆਪਣੇ। ਉਹ ਕਹਿੰਦਾ ਫੋਨ ਕਰ ਸਟੈਂਪ ਲੈਣੇ, ਮੈਂ ਕਿਹਾ ਮੈਂ ਹੀ ਤੇਰੇ ਕੋਲ ਆ ਰਿਹਾ, ਤੂੰ ਨਾ ਆਈਂ, ਤੂੰ ਘਰ ਬੈਠ। ਮਾਤਾ ਬਜ਼ੁਰਗਾਂ ਨੂੰ ਖਾਸ ਕਰਕੇ। ਇੱਕ ਹੋਰ ਮੈਂ ਦੱਸਾਂ, ਅੱਜ ਤੱਕ ਕਿਸੇ ਵੀ ਐਮਸੀ ਨੇ ਇੱਥੇ ਆਪਣੇ ਮਹੱਲੇ 'ਚ ਮੈਨੇ 250 ਪਰਿਵਾਰਾਂ ਦਾ ਗਰੁੱਪ ਬਣਾਇਆ ਪਿਆ। ਤੇ ਅੱਜ ਜਦੋਂ ਐਮਸੀ ਬਣਿਆ ਸੀ, ਉਸੇ ਟਾਈਮ ਮੈਨੇ ਹਰ ਘਰ ਘਰ ਜਾ ਕੇ ਨੰਬਰ ਲੈ ਕੇ ਉਹਨਾਂ ਦਾ ਗਰੁੱਪ ਬਣਾਇਆ ਪਿਆ। ਕਿਸ ਦੀ ਜੋ ਵੀ ਸਮੱਸਿਆ ਹੁੰਦੀ, ਉਹ ਮੈਨੂੰ ਮੇਰੇ ਗਰੁੱਪ 'ਚ ਹੀ ਪਾ ਦਿੰਦੀ ਹੈ। ਆਹ ਤੁਹਾਨੂੰ ਮੈਂ ਦਿਖਾ ਵੀ ਦਿੰਦਾ।
ਦਿਖਾਓ, ਹਾਂ ਦਿਖਾਓ।
ਆਪਣਾ ਵਾਰਡ ਨੰਬਰ 32 ਹੈਲਪ ਕਲੱਬ ਬਣਾਇਆ, ਉਹ ਤੁਹਾਨੂੰ ਮੈਂ ਦਿਖਾਉਣਾ, ਇੱਕ ਮਿੰਟ।
ਆਹ ਬੜਾ ਵਧੀਆ ਕਰਤਾ ਜਿਹੜਾ ਤੁਸੀਂ ਗਰੁੱਪ ਬਣਾਏ ਆ ਨਾ, ਹਰ ਬੰਦਾ ਦੱਸ ਸਕਦਾ ਹੈ। ਅੱਛਾ, ਵਾਰਡ ਨੰਬਰ 32 ਖੁੱਲ ਗਿਆ ਇਹ। ਹਾਂ।
ਆਹ ਦੇਖੋ ਜੀ।
ਆਹ ਬਹੁਤ ਵਧੀਆ ਕੀਤਾ ਜੀ। ਦੇਖੋ, ਜਿਹਨੇ ਵੀ ਬਣਾਇਆ ਗਰੁੱਪ, ਇਹ ਵਧੀਆ ਗੱਲ ਹੋ ਗਈ। ਵਾਰਡ ਨੰਬਰ 32 ਹੈਲਪ ਕਲੱਬ ਬਣਾਤਾ। ਠੀਕ ਹੈ, ਉੱਪਰ ਫੋਟੋ ਤੁਹਾਡੀ ਲੱਗੀ ਹੋਈ ਹੈ ਵੀ ਇੱਥੇ ਜਿਹੜੀ ਸਮੱਸਿਆ ਹੁੰਦੀ ਹੈ ਇਹਦੇ ਚ ਪਾ ਦਿੰਦੇ ਆ, ਫਿਰ ਹੱਲ ਕਰਦੇ ਹੋ। ਕਿੰਨੀ ਦੇਰ ਲੱਗ ਜਾਂਦੀ ਹੈ?
ਇੱਕ ਦਿਨ 15 ਮਿੰਟ, 20 ਮਿੰਟ 'ਚ ਕੋਈ ਨਾਲ ਨਾਲ ਹੋ ਜਾਂਦੀ ਹੈ। ਪਰ ਗਰੁੱਪ ਦਾ ਤਾਂ ਚਲੋ ਇਹ ਹੈ, ਲੋਕੀ ਦੁਖੀ ਦਾ ਕਰਨਾ, ਫਿਰ ਵੀ ਚਲੋ ਆਪਾਂ ਨੂੰ ਵਧੀਆ ਹੈ
ਕਿ ਆਓ ਜੇ 250 ਬੰਦਾ, ਫਿਰ ਸਮੱਸਿਆ ਤਾਂ ਰਹੂਗੀ।
ਮੇਰੀ ਲਾਈਟ ਬੰਦ ਹੈ, ਕੋਈ ਕਹਿੰਦਾ ਮੇਰਾ ਸੀਵਰੇਜ ਵਗ ਰਿਹਾ ਹੈ, ਕੋਈ ਕਹਿੰਦਾ ਮੇਰਾ ਝਾੜੂ ਵਾਲਾ ਨਹੀਂ ਆਇਆ, ਕੋਈ ਕਹਿੰਦਾ ਮੇਰਾ ਕੂੜੇ ਵਾਲਾ ਨਹੀਂ ਆਇਆ। ਉਹ ਆਪਾਂ ਨਾਲ ਹੀ ਨੰਬਰ ਵਿੱਚ ਪਾ ਦਿੰਦੇ ਆ, ਲਾਈਟ ਵਾਲਾ ਨੰਬਰ ਹੈ। ਤੁਸੀਂ ਆਪ ਖੁਦ ਕਰੋ ਕਿ ਮੈਂ ਐਮਸੀ ਬੋਲ ਰਿਹਾ। ਜੇ ਤੁਹਾਡਾ ਫੋਨ ਨਹੀਂ ਸੁਣਦਾ, ਫਿਰ ਮੈਨੂੰ ਫੋਨ ਕਰੋ।
ਠੀਕ ਹੈ।
ਲਾਈਟ ਵਾਲਾ ਰਵਿੰਦਰ ਹੈਗਾ ਸੱਚੀ ਲਾਈਟ ਵਾਲਾ, ਤੇ ਜਿਹੜੇ ਡਾਕਟਰ ਸਾਹਿਬ ਹੈਲਥ ਵਾਲੇ, ਉਹ ਟੀਮ ਪੂਰੀ ਭੇਜ ਦਿੰਦੇ ਸਫਾਈ ਵਾਸਤੇ। ਕੋਈ ਐਸੀ ਗੱਲ ਨਹੀਂ ਹੈ। ਹੁਣ ਸੜਕਾਂ ਬਣ ਗਈਆਂ, ਹੁਣ ਪ੍ਰੋਪਰ ਸਫਾਈ, ਝਾੜੂ ਵੱਜ ਜਾਏਗਾ। ਪਹਿਲਾਂ ਨਹੀਂ ਵੱਜਦਾ ਸੀ, ਕੋਈ ਸੜਕਾਂ ਟੁੱਟੀਆਂ ਹੋਈਆਂ ਸੀ।
ਟੁੱਟੀਆਂ ਹੋਈਆਂ।
ਇਸ ਕਰਕੇ
ਸਟਰੀਟ ਲਾਈਟ ਦੀ ਵੀ ਘਾਟ ਨਜ਼ਰ ਆ ਰਹੀ ਹੈ, ਇੱਥੇ ਵੀ ਘਾਟ ਦਿਖ ਰਹੀ ਹੈ।
ਸਟਰੀਟ ਲਾਈਟਾਂ ਪੂਰੀਆਂ ਹੀ ਸਾਡੀਆਂ ਸਾਰੀ ਚੱਲ ਰਹੀਆਂ ਜੀ।
ਸਾਰੀਆਂ
ਕੁਝ ਟਰਾਂਸਫਾਰਮਰ ਪਟਾਕਾ ਪੈ ਗਿਆ ਸੀ ਪਿਛਲੇ ਹਫਤੇ, ਉਹਦੇ ਕਰਕੇ ਸਿਰਫ ਉਹ ਵਾਲੀ ਰੋਡ ਬੰਦ ਹੈ ਆਪਣੀ, ਇਹ ਧਰਮਸ਼ਾਲਾ ਵਾਲੀ ਰੋਡ, ਆਪਣੇ ਜਿਹੜੇ ਹੈਗਾ ਆਪਣਾ ਇਹ ਜਗਦੀਸ਼ ਕਲੋਨੀ, ਰੋਜ਼ ਕਲੋਨੀ ਕੋਲ, ਸੌਰੀ। ਉਹ ਬੰਦ ਹੈ। 15-20 ਲਾਈਟਾਂ ਉਹ ਕੱਲ ਸਾਡੀ, ਸਾਨੂੰ ਹਫਤੇ ਇੱਕ ਵਾਰ ਮਿਲਦੀ ਹੈ ਲਾਈਟਾਂ ਦੀ। ਬੁੱਧਵਾਰ ਦੇ ਬੁੱਧਵਾਰ ਸਾਡੀ ਸਟਰੀਟ ਲਾਈਟਾਂ ਠੀਕ ਹੁੰਦੀਆਂ। ਤੇ ਉਹ ਸਾਨੂੰ ਹਰ ਹਫਤੇ ਜਿਹੜੀ ਲਾਈਟਾਂ ਬੰਦ ਹੁੰਦੀਆਂ, ਉਹ ਠੀਕ ਕਰਾ ਦੇ, ਨਵੀਂ ਨਵੀਂ ਲਵਾ ਦਿੰਦੇ ਆ, ਜਿਹੜੀ ਠੀਕ ਉਹਨੂੰ ਠੀਕ ਕਰਾ ਦਿੰਦੇ ਆ। ਲਾਈਟਾਂ ਵਾਲੀ ਕੋਈ ਪ੍ਰੋਬਲਮ ਨਹੀਂ ਹੈ ਸਾਡੀ ਇੱਥੇ।
ਚਲੋ, ਵੈਸੇ ਤੁਹਾਡੇ ਵੱਲੋਂ ਤਾਂ ਕੋਈ ਪ੍ਰੋਬਲਮ ਨਹੀਂ ਹੈ। ਵਾਰਡ ਦੇ ਵੀ ਕੁਝ ਲੋਕ ਖੜੇ ਆ, ਇਹਨਾਂ ਨਾਲ ਗੱਲਬਾਤ ਕਰਦੇ ਆ, ਇਹਨਾਂ ਨੂੰ ਪੁੱਛਦੇ ਆ ਵੀ ਕੀ ਦਿੱਕਤ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਪ੍ਰੀਤਮ ਸਿੰਘ ਜੀ।
ਅੱਛਾ, ਵਾਰਡ ਨੰਬਰ 32 ਦੇ ਵਸਿੰਦੇ ਹੋ?
ਹਾਂਜੀ ਹਾਂਜੀ।
ਐਮਸੀ ਸਾਹਿਬ ਕਹਿੰਦੇ ਵੀ ਸਾਰੇ ਦੁੱਖ ਤਕਲੀਫਾਂ ਦੂਰ ਕਰਤੀਆਂ, ਠੀਕ ਕਹਿ ਰਹੇ ਹੈ?
ਬਿਲਕੁਲ ਬਿਲਕੁਲ, ਕਿਉਂ ਨਹੀਂ ਕਰਤੀਆਂ ਮੈਂ ਕਮਾਲ ਕਰਤੀ ਮਹਾਰਾਜ, ਇੰਨੀ ਵਧੀਆ ਸੜਕ ਬਣੀ ਨਹੀਂ।
ਹੈਂ ਜੀ? ਅੱਛਾ, ਜੇ ਕੋਈ ਦਿੱਕਤ ਆਉਂਦੀ ਹੈ ਪਾਣੀ ਸੀਵਰੇਜ ਦੀ ਫਿਰ ਪਹੁੰਚ ਜਾਂਦੇ ਮੌਕੇ ਤੇ?
ਹਾਂ। ਹਾਂ, ਨਹੀਂ ਉਹ ਤਾਂ ਕੋਈ ਉਹਦੇ ਨਾਲ ਕੰਮ ਹੈ ਜੇ ਕਰਨਾ ਇਹਨਾਂ ਨੇ, ਕੋਈ ਗੱਲ ਕੋਈ।
ਚਲੋ ਇਹ ਤਾਂ ਵਧੀਆ ਜੀ, ਬੰਦਾ ਖੁਸ਼ ਹੋਵੇ ਹੀ ਬੜੀ ਵੱਡੀ ਗੱਲ ਹੈ, ਵਾਰਡ ਦੇ ਬੰਦੇ ਖੁਸ਼ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਜੀ ਆਪਣਾ?
ਮਹਿੰਦਰ ਸਿੰਘ।
ਸਰ, ਜਿਸ ਤਰ੍ਹਾਂ ਅਸੀਂ ਵਾਰਡ ਦੀ ਗੱਲ ਕਰ ਰਹੇ ਹਾਂ, ਆਪਣੇ ਵਾਰਡ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਹੈਗੀ ਹੈ?
ਨਹੀਂ, ਇਸ ਟਾਈਮ ਠੀਕ ਹੈ, ਚੱਲ ਰਿਹਾ ਕੰਮ ਜਿਹੜਾ ਕਰ ਰਹੇ ਆ, ਵਧੀਆ ਕਰਾਇਆ।
ਠੀਕ ਚੱਲ ਰਿਹਾ।
ਹਾਂ,
ਆਹ ਸੜਕਾਂ ਬਣ ਰਹੀਆਂ ਹੁਣ ਠੀਕ ਹੈ ਇਹ?
ਠੀਕ ਬਣਾ ਰਹੇ ਆ, ਬਹੁਤ ਵਧੀਆ ਬਣਾ ਰਹੇ ਆ, ਵਧੀਆ ਬਣ
ਵਧੀਆ ਬਣ ਰਹੀ ਹੈ। ਸੀਵਰੇਜ ਸੂਵਰੇਜ ਦੀ ਬਹੁਤ ਦਿੱਕਤ ਆਉਂਦੀ ਹੈ, ਜਿਹੜੇ ਪੁਰਾਣੇ ਮਹੱਲੇ ਬਣੇ ਹੋਏ ਆ, ਆਪਣਾ ਮਹੱਲਾ ਵੀ ਪੁਰਾਣਾ।
ਪੁਰਾਣੀ ਹੈ ਨਾ ਜੀ, ਪੁਰਾਣੇ ਸੀਵਰੇਜ ਦਾ ਉਹਦਾ ਤਾਂ ਫਰਕ ਹੈਗਾ ਹੀ ਹੈ ਨਾ ਜੀ।
ਉਮੀਦ ਹੈ ਰਣਜੀਤ ਸਿੰਘ ਝੰਡੋਕ ਤੋਂ ਵੀ ਛੇਤੀ ਕਰਾ ਦੇਣਗੇ ਕੰਮ।
ਇਹਨਾਂ ਦੇ ਤਾਂ ਬਹੁਤ ਚੰਗੇ ਬੰਦੇ ਆ ਜੀ, ਇਹ ਤਾਂ ਬਹੁਤ ਜਲਦੀ ਕਰਾ ਰਹੇ ਹੈ। ਨਹੀਂ ਕਿਤੇ ਸੜਕਾਂ ਕਿਤੇ ਹੋਰ ਕਿਤੇ ਬਣੀਆਂ, ਇੱਥੇ ਸਾਡੀਆਂ ਬਣ ਰਹੀਆਂ ਪਹਿਲਾਂ ਜੀ।
ਜਲਦੀ ਕਰਾ ਰਹੇ। ਚਲੋ ਪਹਿਲੀ ਵਾਰ ਐਮਸੀ ਦੇਖਿਆ ਮੈਂ ਜਿੱਥੋਂ ਲੋਕ ਖੁਸ਼ ਹੈ, ਨਹੀਂ ਤਾਂ ਲੋਕ ਦੁਖੀ ਹੁੰਦੇ ਆ। ਆਹ ਪੁਰਸ਼ੋਤਮ ਜੀ ਵੀ ਖੜੇ, ਇਹਨਾਂ ਨਾਲ ਵੀ ਗੱਲ ਕਰਦੇ ਆ। ਹਾਂਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਪੁਰਸ਼ੋਤਮ ਸ਼ਰਮਾ।
ਸ਼ਰਮਾ ਜੀ, ਵਾਰਡ ਦੇ 32 ਨੰਬਰ ਵਾਰਡ ਦੀ ਗੱਲ ਕਰ ਰਹੇ ਹਾਂ, ਕੋਈ ਤਕਲੀਫ ਕੋਈ ਪਰੇਸ਼ਾਨੀ ਇੱਥੇ ਹੈਗੀ ਹੈ?
ਨਹੀਂ, ਹੁਣ ਤਾਂ ਆਪਣੇ ਐਮਸੀ ਸਾਹਿਬ ਵਧੀਆ ਐਕਟਿਵ ਬੰਦੇ ਨੇ ਬਹੁਤ, ਤੇ ਵਧੀਆ ਕੰਮ ਹੋ ਰਿਹਾ, ਸੜਕਾਂ ਬਣ ਰਹੀਆਂ ਆਪਣੀਆਂ, ਸਭ ਠੀਕ ਹੈ। ਅਸੀਂ ਮਤਲਬ ਠੀਕ ਹੈ, ਕੋਈ ਦਿੱਕਤ ਨਹੀਂ ਆ ਰਹੀ।
ਖੁਸ਼ ਹੋ ਵੋਟ ਦੇ ਕੇ, ਪਸੰਦ ਹੈ ਬੰਦਾ?
ਹਾਂ, ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਜੀ।
ਚਲੋ ਆਹ ਵਧੀਆ ਹੋ ਗਿਆ। ਸੀਵਰੇਜ ਦੀ ਤੇ ਪੀਣ ਵਾਲੇ ਪਾਣੀ ਦੀ ਆਮ ਕਰਕੇ ਲੋਕਾਂ ਨੂੰ ਦਿੱਕਤ ਰਹਿੰਦੀ ਹੈ, ਇਹ ਕਹਿੰਦੇ ਉਹਦੇ 'ਚ ਵੀ ਮੈਂ ਗਰੁੱਪ ਬਣਾਇਆ ਹੋਇਆ, ਮਿੰਟੋ ਮਿੰਟੀ ਕੰਮ ਹੋ ਰਿਹਾ।
ਹਾਂਜੀ, ਇੱਕ ਇਹਨਾਂ ਨੇ WhatsApp group ਬਣਾਇਆ ਜੀ, ਤੇ ਉਸ ਦੇ ਸਾਰੀ ਇੰਟੀਮੇਸ਼ਨ ਮਿਲ ਜਾਂਦੀ ਹੈ। ਜੋ ਵੀ ਇਹਨਾਂ ਵੱਲੋਂ ਕੋਈ ਨਵੀਂ ਗੱਲ ਆਉਂਦੀ ਹੈ ਤਾਂ ਉਹ ਵੀ ਪਾ ਦਿੰਦੇ ਇਹ। ਸਾਡੇ ਵੱਲੋਂ ਵੀ ਕੋਈ ਰਿਕੁਆਇਰਮੈਂਟ ਹੁੰਦੀ ਹੈ, ਅਸੀਂ ਵੀ ਵਿੱਚ ਪਾ ਦਿੰਦੇ। ਤਾਂ ਇਹਨਾਂ ਦਾ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹਨਾਂ ਦੀ ਰਿਪਲਾਈ ਬੜੀ ਇੰਸਟੈਂਟ ਆ ਜਾਂਦਾ ਇਹਨਾਂ ਦਾ, ਵੀ ਕੋਈ ਅਸੀਂ ਕੁਛ ਵੀ ਪੁੱਛਦੇ ਹਾਂ ਤਾਂ ਇੰਸਟੈਂਟ ਇਹ ਰਿਪਲਾਈ ਕਰ ਦਿੰਦੇ ਵੀ ਇਹਦਾ ਇਹ ਮਸਲਾ ਹੱਲ ਆਪਾਂ ਇਸ ਤਰ੍ਹਾਂ ਕਰ ਸਕਦੇ ਹਾਂ, ਤੇ ਆਪਣੇ ਨਾਲ ਖੜੇ ਨੇ ਇਹ, ਆਪਾਂ ਵੀ ਇਹਨਾਂ ਨਾਲ ਖੜੇ ਹਾਂ।
ਅੱਛਾ। ਚਲੋ ਇਹ ਬਹੁਤ ਵਧੀਆ ਗੱਲ ਹੋ ਗਈ ਜੀ, ਝੰਡੋਕ ਸਾਹਿਬ ਦੇ ਨੰਬਰ 100 ਚੋਂ 100 ਹੀ ਲੱਗਦੇ ਮੈਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਵਾਰਡ ਨੰਬਰ 32 'ਚ ਹੀ ਰਹਿੰਦੇ ਹੋ?
ਹਾਂਜੀ ਹਾਂਜੀ ਹਾਂਜੀ।
ਕਿਵੇਂ ਇੱਥੇ ਠੀਕ ਹੈ ਕੰਮ ਕਾਰ ਜਿਹੜਾ ਐਮਸੀ ਤੁਹਾਡਾ?
ਸਭ ਤੋਂ ਵਧੀਆ ਫਸਟ ਕਲਾਸ ਚੱਲਦਾ, ਵਧੀਆ ਚੱਲਦਾ, ਫਸਟ ਕਲਾਸ ਕੰਮ ਵਧੀਆ।
ਵਧੀਆ ਜੀ।
ਹਾਂਜੀ ਹਾਂਜੀ।
ਇਹ ਸੜਕਾਂ ਕਿੰਨੇ ਸਾਲ ਬਾਅਦ ਬਣ ਰਹੀਆਂ?
ਇਹ ਹੁਣ 5 ਸਾਲ ਬਾਅਦ ਬਣਦੀ ਹੈ ਜੀ।
5 ਸਾਲ ਬਾਅਦ। ਪਹਿਲਾਂ ਟਾਈਲਾਂ ਵਾਲੀ ਤੋਂ ਦਿਖੀ ਕਿ ਆ ਠੀਕ ਹੈ, ਟਾਈਲਾਂ ਵਾਲੀ ਠੀਕ ਹੈ ਕਿ ਇਹ ਠੀਕ ਹੈ?
ਵੈਸੇ ਤਾਂ ਉਹ ਟਾਈਲਾਂ ਵਾਲੀ ਹੈ ਵੀ ਉਹ ਉੱਚੀ ਨੀਵੀਂ ਨਹੀਂ ਹੁੰਦੀ, ਉੱਚੀ ਉੱਚੀ ਹੁੰਦੀ ਚਲੀ ਜਾਂਦੀ ਹੈਗੀ ਆ।
ਹਾਂ, ਅੱਛਾ,
ਐ ਤਾਂ ਟਾਈਲਾਂ ਵਾਲੀ ਵੀ ਠੀਕ ਹੁੰਦੀ ਆ ਵੈਸੇ ਤਾਂ। ਪਰ ਚਲੋ ਹੁਣ ਪਹਿਲਾਂ ਸ਼ੁਰੂ ਤੋਂ ਲੁੱਕ ਪਈ ਹੋਈ ਹੈ ਤਾਂ ਹੁਣ ਤਾਂ ਲੁੱਕ ਹੀ ਠੀਕ ਹੈ ਫਿਰ ਹੁਣ ਤਾਂ ਲੁੱਕ ਠੀਕ ਹੈ।
ਲੁੱਕ ਠੀਕ ਹੈ। ਕੋਈ ਪਾਣੀ ਦੀ ਪੀਣ ਵਾਲੀ ਸਮੱਸਿਆ ਹੈ, ਕੋਈ ਹੋਰ ਪਾਣੀ ਦੀ?
ਨਾ ਨਾ, ਬਿਲਕੁਲ ਨਹੀਂ ਹੈ ਜੀ, ਪਾਣੀ ਆ ਰਿਹਾ ਬਿਲਕੁਲ।
ਬਿਲਕੁਲ। ਚਲੋ ਬਹੁਤ ਬਹੁਤ ਸ਼ੁਕਰੀਆ ਜੀ। ਸੋ ਦੇਖੋ ਤੁਸੀਂ, ਅਸੀਂ ਲੋਕਾਂ ਨਾਲ ਵੀ ਇੰਸਟੈਂਟ ਹੀ ਗੱਲ ਕਰ ਲਈ ਹੈ, ਮਤਲਬ ਬਾਹਰ ਮਿਲੀ ਗਏ ਸੀਗੇ, ਸਾਰੇ ਮਹੱਲਾ ਨਿਵਾਸੀ ਹੈ, ਕਿਉਂਕਿ ਦੁੱਖ ਤਕਲੀਫ ਹੁੰਦਾ ਤੇ ਅਗਲਾ ਦੱਸਦਾ ਹੀ ਹੈ। ਪਰ ਝੰਡੋਕ ਜਿਹੜੇ ਹੈਗੇ ਆ ਉਹ ਵਧੀਆ ਕੰਮ ਇੱਥੇ ਕਰ ਰਹੇ। ਕਹਿੰਦੇ ਵੀ ਦੋ ਚੀਜ਼ਾਂ ਦਾ ਇਹਨਾਂ ਦਾ ਫਾਇਦਾ, ਇੱਕ ਤਾਂ ਇਹ ਸਾਰਾ ਦਿਨ ਵਾਰਡ ਦੇ ਵਿੱਚ ਹੀ ਰਹਿੰਦੇ ਆ, ਦੂਸਰੀ ਗੱਲ ਵੀ ਜਦੋਂ ਵੀ ਕੋਈ ਦਿੱਕਤ ਦਾ ਅਸੀਂ ਮੈਸੇਜ WhatsApp group ਦੇ ਵਿੱਚ ਪਾਈਏ ਤਾਂ ਤੁਰੰਤ ਰਿਪਲਾਈ ਕਰਦੇ ਆ ਜਾਂ ਫਿਰ ਦੱਸਦੇ ਆ ਵੀ ਇਹਨੂੰ ਇਸ ਤਰ੍ਹਾਂ ਹੱਲ ਕੀਤਾ ਜਾ ਸਕਦਾ। ਸੋ ਇਹ ਬੜਾ ਵਧੀਆ ਆਈਡੀਆ ਹੈਗਾ, ਪਹਿਲਾਂ ਵੀ ਕਦੇ ਐਮਸੀ ਨਾਲ ਗੱਲ ਹੋਈ, ਉਹਨਾਂ ਨੇ ਬਣਾਇਆ ਹੋਇਆ। ਸਾਰੇ ਐਮਸੀਆਂ ਨੂੰ ਗੁਜ਼ਾਰਿਸ਼ ਕਰਾਂਗੇ ਤੁਸੀਂ ਵੀ ਇਸ ਤਰ੍ਹਾਂ ਦਾ ਇੱਕ ਗਰੁੱਪ ਜ਼ਰੂਰ ਬਣਾਓ, ਤਾਂ ਜੋ ਤੁਸੀਂ ਜਦੋਂ ਗਰੁੱਪ ਦੇ ਵਿੱਚ ਕੋਈ ਮਹੱਲਾ ਨਿਵਾਸੀ ਨੂੰ ਦਿੱਕਤ ਆਏਗੀ, ਉਹ ਮੈਸੇਜ ਕਰੂਗਾ ਤੇ ਤੁਸੀਂ ਸਮਝ ਸਕੋ, ਉਹਨੂੰ ਸੰਬੰਧਿਤ ਬੰਦੇ ਦਾ ਨੰਬਰ ਦੇ ਸਕੋ ਤੇ ਉਸ ਦੇ ਸਮੱਸਿਆ ਹੱਲ ਹੋ ਸਕੇ। ਇਹਦੇ ਨਾਲ ਹੀ ਐਮਸੀ ਦਾ ਵਿਸ਼ਵਾਸ ਵੀ ਬਣਦਾ ਰਹੇਗਾ ਤੇ ਐਮਸੀ ਤੇ ਲੋਕਾਂ ਦਾ ਵਿਸ਼ਵਾਸ ਵੀ ਬਣੇਗਾ। ਸੋ ਬਹੁਤ ਅੱਛੀ ਗੱਲਬਾਤ ਜਿਹੜੀ ਹੈ ਅੱਜ ਵਾਰਡ ਨੰਬਰ 32 ਜੋ ਸਮਝ ਆਈ ਹੈ। ਕੀ ਹਾਲ ਮੇਰੇ ਵਾਰਡ ਦਾ ਇਹ ਪ੍ਰੋਗਰਾਮ ਅਸੀਂ ਤੁਹਾਡੇ ਲਈ ਆਮ ਜਨਤਾ ਦੀ ਆਵਾਜ਼ ਸਰਕਾਰ ਤੱਕ ਪਹੁੰਚਾਉਣ ਲਈ ਸ਼ੁਰੂ ਕੀਤਾ ਹੈ। ਤੁਹਾਡਾ ਕੀ ਰਾਏ ਹੈ ਇਸ ਪ੍ਰੋਗਰਾਮ ਦੇ ਲਈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਜੇਕਰ ਤੁਸੀਂ ਵੀ ਚਾਹੁੰਦੇ ਹੋ ਤੁਹਾਡੇ ਵਾਰਡ ਦੀ ਅਸੀਂ ਕਵਰੇਜ ਕਰੀਏ, ਤੁਹਾਡੇ ਐਮਸੀ ਨੂੰ ਸਵਾਲ ਕਰੀਏ, ਤਾਂ ਤੁਸੀਂ ਸਾਨੂੰ ਸੱਦਾ ਦੇ ਸਕਦੇ ਹੋ। ਸਾਡਾ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ। ਬਣੇ ਰਹੋ Arth TV Punjab ਨਾਲ। ਮੈਨੂੰ ਯਾਨੀ ਅਨੁਰਾਗ ਸ਼ਰਮਾ ਨੂੰ ਦਿਓ ਆਗਿਆ। ਧੰਨਵਾਦ।